ਸੁੰਦਰੀ ਨੇ ਦੀਵਾਨਪੁਰ ਆ ਕੇ ਸਭ ਤੋਂ ਪਹਿਲਾਂ ਆਪਣੇ ਧਰਮ ਪਿਤਾ ਦੀ ਸੜੀ ਹੋਈ ਯਾਦਗਾਰ ਨੂੰ ਨਮਸਕਾਰ ਕੀਤੀ ਤੇ ਉਸ ਥਾਂ ਦੀ ਧੂੜ ਮੱਥੇ ਨੂੰ ਲਾਈ। ਬੁਝੀਆਂ ਹੋਈਆਂ ਲੱਕੜਾਂ ਦੇ ਚੋਅ ਤੇ ਕੁਝ ਸੁਆਹ ਅਜੇ ਤੱਕ ਉੱਥੇ ਮੌਜੂਦ ਸੀ। ਸੁੰਦਰੀ ਦੇ ਭਾਣੇ ਇਹ ਸਧਾਰਨ ਸੁਆਹ ਨਹੀਂ ਸੀ, ਉਸ ਦੇ ਬੀਤ ਚੁੱਕੇ ਸਾਰੇ ਜੀਵਨ ਦੀ ਤਸਵੀਰ ਸੀ। ਹੋਸ਼ ਸੰਭਾਲਣ ਤੋਂ ਲੈ ਕੇ ਲਾਹੌਰ ਜਾਣ ਦੇ ਦਿਨ ਤੱਕ ਦੇ ਇੱਕ ਲੰਮੇ ਸਮੇਂ ਦਾ ਦ੍ਰਿਸ਼ ਉਸ ਦੇ ਸਾਹਮਣੇ ਸੀ। ਰੋਡੂ ਦੇ ਪਿਤਰੀ ਮੋਹ ਦੀ ਇੱਕ-ਇੱਕ ਘੜੀ ਉਸ ਨੂੰ ਚੇਤੇ ਆਉਂਦੀ ਸੀ ਤੇ ਉਸ ਦੇ ਦਿਲ ਨੂੰ ਪਾਸ਼-ਪਾਸ਼ ਕਰ ਦਿੰਦੀ। ਉਹ ਕਿੰਨਾ ਹੀ ਚਿਰ ਉੱਥੇ ਬੁੱਤ ਬਣ ਕੇ ਬੈਠੀ ਹੰਝੂ ਕੇਰਦੀ ਰਹੀ ਤੇ ਫਿਰ ਬਚਨ ਸਿੰਘ ਦੇ ਘੜੀ-ਮੁੜੀ ਕਹਿਣ ਤੇ ਉੱਥੋਂ ਉੱਠੀ। ਸੁੰਦਰੀ ਦੇ ਰਹਿਣ ਦਾ ਪ੍ਰਬੰਧ ਬਚਨ ਸਿੰਘ ਨੇ ਪਹਿਲਾਂ ਤੋਂ ਹੀ ਕਰ ਛੱਡਿਆ ਹੋਇਆ ਸੀ। ਉਸ ਨੂੰ ਆਪਣੇ ਘਰ ਲੈ ਜਾ ਕੇ ਉਹ ਮਾਂ ਦਾ ਦਿਲ ਦੁਖੀ ਨਹੀਂ ਸੀ ਕਰਨਾ ਚਾਹੁੰਦਾ। ਰਵਾਣੀ ਪਿੰਡ ਦੇ ਵਸਨੀਕਾਂ ਨੇ ਥੋੜ੍ਹੇ ਚਿਰ ਤੋਂ ਆਪਣੇ ਪਿੰਡ ਇੱਕ ਕੰਨਿਆ ਪਾਠਸ਼ਾਲਾ ਚਲਾਈ ਹੋਈ ਸੀ। ਉੱਥੋਂ ਦੇ ਕੁਝ ਬੰਦੇ ਬਚਨ ਸਿੰਘ ਦਾ ਚੰਗਾ ਆਦਰ ਕਰਦੇ ਸਨ। ਇਹਨਾਂ ਪੰਜਾਂ-ਚਹੁੰ ਆਦਮੀਆਂ ਦੀ ਹਿੰਮਤ ਨਾਲ ਚੰਗੀ ਜਾਗਰਤ ਪੈਦਾ ਹੋ ਗਈ ਸੀ, ਜਿਸ ਕਰਕੇ ਬਚਨ ਸਿੰਘ ਦੀ ਇੱਥੇ ਬੜੀ ਇੱਜ਼ਤ ਸੀ। ਆਪਣੇ ਪ੍ਰਚਾਰ ਦਾ ਕੇਂਦਰ ਬਣਾਉਣ ਲਈ ਬਚਨ ਸਿੰਘ ਨੇ ਇਸ ਥਾਂ ਨੂੰ ਪਸੰਦ ਕੀਤਾ ਸੀ। ਸੁੰਦਰੀ ਨੂੰ ਇਸ ਪਾਠਸ਼ਾਲਾ ਵਿੱਚ ਅਧਿਆਪਕਾ ਮੁਕੱਰਰ ਕੀਤਾ ਗਿਆ। ਉਹਨੂੰ ਇਸ ਮਨਭਾਉਂਦੇ ਟਿਕਾਣੇ ਪਹੁੰਚਾ ਕੇ ਬਚਨ ਸਿੰਘ ਦੀ ਬਹੁਤ ਸਾਰੀ ਚਿੰਤਾ ਦੂਰ ਹੋ ਗਈ। ਨਾਲੇ ਦੀਵਾਨਪੁਰੋਂ ਰਵਾਣੀ ਪਿੰਡ ਕੋਈ ਬਹੁਤਾ ਦੂਰ ਨਹੀਂ ਸੀ, ਕੇਵਲ ਪੌਣੇ ਕੁ ਮੀਲ ਦਾ ਪੰਧ ਸੀ। ਲਾਲਾ ਰਲਾ ਰਾਮ ਦੇ ਘਰ ਜੰਝ ਆਉਣ ਵਾਲੀ ਸੀ। ਉਸ ਸਮੇਂ ਮੱਚਣ ਵਾਲੇ ਉਪਦਰਵ ਨੂੰ ਰੋਕਣ ਲਈ ਬਚਨ ਸਿੰਘ ਕਿੰਨੇ ਹੀ ਦਿਨਾਂ ਤੋਂ ਦੌੜ-ਭੱਜ ਕਰ ਰਿਹਾ ਸੀ, ਪਰ ਅਜੇ ਤੱਕ ਉਸ ਨੂੰ ਸਫਲਤਾ ਨਹੀਂ ਸੀ ਹੋਈ। ਸਾਰਾ ਪਿੰਡ ਇੱਕ ਤਾਂ ਉਂਝ ਹੀ ਬਚਨ ਸਿੰਘ ਦਾ ਵਿਰੋਧੀ ਸੀ, ਦੂਜੇ ਲੋਕ ਬੜੀ ਕਾਹਲੀ ਨਾਲ ਉਡੀਕ ਕਰ ਰਹੇ ਸਨ ਕਿ ਕਿਹੜਾ ਵੇਲਾ ਹੋਵੇ ਕਿ ਦੋ ਘੜੀਆਂ ਅਨੰਦ ਮੇਲਾ ਕਰੀਏ। ਇਸ ਪਰ ਲਾਲਾ ਰਲਾ ਰਾਮ ਨੇ ਸਾਰੇ ਪਿੰਡ ਨੂੰ ਦਾਅਵਤ ਦਿੱਤੀ ਹੋਈ ਸੀ। ਪਿੰਡ ਦੇ ਲੋਕ ਜਿਉਂ-ਜਿਉਂ ਸੁਣਦੇ ਸਨ ਕਿ ਦਿੱਲੀ ਦੀ ਇੱਕ ਪ੍ਰਸਿੱਧ ਵੇਸ਼ਵਾ ਆਉਣ ਵਾਲੀ ਹੈ, ਉਹਨਾਂ ਨੂੰ ਲਾਲੀਆਂ ਚੜ੍ਹਦੀਆਂ ਜਾਂਦੀਆਂ ਸਨ ਤੇ ਘੜੀਆਂ ਪਲ ਗਿਣ ਕੇ ਸਮਾਂ ਬਿਤਾ ਰਹੇ ਸਨ। ਇੱਧਰ ਜਿਸ ਵੇਲੇ ਸੁੰਦਰੀ ਰਵਾਣੀ ਪਹੁੰਚ ਕੇ ਆਪਣੇ ਰਹਿਣ ਵਾਲੇ ਮਕਾਨ ਅੰਦਰਲੀਆਂ ਚੀਜ਼ਾਂ ਥਾਉਂ-ਥਾਈਂ ਰੱਖ ਰਹੀ ਸੀ, ਇਸੇ ਵੇਲੇ ਬਚਨ ਸਿੰਘ ਸਾਰੀ ਦਿਹਾੜੀ ਤੋਂ ਦੌੜ-ਭੱਜ ਕਰਨ ਤੋਂ ਬਾਅਦ ਉਸ ਦੇ ਮਕਾਨ 'ਤੇ ਆਇਆ ਤੇ ਉਸ ਨੂੰ ਬਾਹਰੋਂ ਆਵਾਜ਼ ਦਿੱਤੀ। ਸੁੰਦਰੀ ਹੱਥ ਵਾਲਾ ਕੰਮ ਉੱਥੇ ਹੀ ਛੱਡ ਕੇ ਉਸ ਦੇ ਪਾਸ ਆ ਕੇ ਬੋਲੀ, "ਸਵੇਰ ਦੇ ਜਿਉਂ ਗਏ ਓ, ਮੁੜ ਕੇ ਮੂੰਹ ਹੀ ਨਹੀਂ ਸੀ ਵਿਖਾਣਾ।" ਪਿਆਰ ਭਰੀ ਮੁਸਕਰਾਹਟ ਵਿੱਚ ਬਚਨ ਸਿੰਘ ਬੋਲਿਆ, "ਕੀ ਦੱਸਾਂ ਸੁੰਦਰੀ ਜੀ, ਮੈਂ ਤਾਂ ਹੈਰਾਨ ਹੋ ਗਿਆ ਹਾਂ ਟੱਕਰਾਂ ਮਾਰ-ਮਾਰ ਕੇ।" ਇਹ ਕਹਿੰਦਾ ਹੋਇਆ ਉਹ ਅੰਦਰ ਜਾ ਕੇ ਇੱਕ ਮੰਜੇ 'ਤੇ ਬੈਠ ਗਿਆ। ਸੁੰਦਰੀ ਨੇ ਉਸ ਨੂੰ ਬੜੀ ਘਬਰਾਹਟ ਨਾਲ ਪੁੱਛਿਆ, "ਕਿਉਂ?" ਉਸ ਨੇ ਕਮੀਜ਼ ਦਾ ਬਟਨ ਖੋਲ੍ਹ ਕੇ ਰੁਮਾਲ ਨਾਲ ਮੁੜ੍ਹਕਾ ਪੂੰਝਦਿਆਂ ਹੋਇਆਂ ਕਿਹਾ, "ਤੁਹਾਨੂੰ ਦੱਸਿਆ ਸੀ ਨਾ ਜੋ ਸ਼ੁੱਕਰਵਾਰ ਰਲਾ ਰਾਮ ਦੇ ਘਰ ਜੰਝ ਆਉਣੀ ਏ?" "ਜੀ, ਦੱਸਿਆ ਸੀ।" "ਤੇ ਅੱਜ ਵੀਰਵਾਰ ਏ।" "ਫੇਰ?" "ਭਲਕੇ ਜੰਝ ਆ ਜਾਏਗੀ।" "ਤਾਂ ਫਿਰ?" "ਇਹੋ ਕਿ ਸਾਨੂੰ ਕੰਮ ਦਾ ਫਿਕਰ ਕਰਨਾ ਚਾਹੀਦਾ ਏ।" ਸੁੰਦਰੀ ਪਿਆਰ ਨਾਲ ਉਸ ਦੇ ਚਿਹਰੇ ਵੱਲ ਤੱਕਦੀ ਹੋਈ ਬੋਲੀ, "ਤੇ ਫੇਰ ਢਿੱਲ ਕਿਉਂ ਕਰਦੇ ਓ?" "ਮੈਂ ਸੋਚ ਰਿਹਾਂ ਸ਼ਾਇਦ ਮੈਨੂੰ ਇਸ ਵਿੱਚ ਸਫਲਤਾ ਨਹੀਂ ਹੋਵੇਗੀ।" "ਕਿਉਂ?" "ਜੇ ਇਕੱਲੇ ਰਲਾ ਰਾਮ ਨੂੰ ਰਜ਼ਾਮੰਦ ਕਰਨਾ ਹੁੰਦਾ ਤਾਂ ਗੱਲ ਔਖੀ ਨਹੀਂ ਸੀ, ਪਰ ਇੱਥੇ ਤਾਂ ਮੁੱਦਈ ਸੁਸਤ ਤੇ ਗਵਾਹ ਚੁਸਤ ਵਾਲੀ ਗੱਲ ਏ। ਸਾਰਾ ਪਿੰਡ ਹੀ ਆਉਣ ਵਾਲੀ ਕੰਜਰੀ ਲਈ ਔਂਸੀਆਂ ਪਾ ਰਿਹਾ ਏ।" "ਤਾਂ ਕੀ ਸਾਡੇ ਇਸ ਨਵੇਂ ਵਪਾਰ ਦਾ ਪਹਿਲਾ ਸੌਦਾ ਹੀ ਘਾਟੇਵੰਦਾ ਰਹੇਗਾ?" "ਘਾਟੇਵੰਦਾ ਹੀ ਨਹੀਂ, ਸਾਰੀ ਦੀ ਸਾਰੀ ਰਕਮ ਹੀ ਬਰਬਾਦ।" "ਫਿਰ ਤੁਸਾਂ ਕੀ ਸੋਚਿਆ ਏ?" "ਇਹੋ ਕਿ ਇੱਕ ਵਾਰੀ ਫੇਰ ਰਲਾ ਰਾਮ ਵੱਲ ਚਲਾ ਜਾਵਾਂ, ਮਤਾਂ ਤੀਰ-ਤੁੱਕਾ ਲੱਗ ਈ ਜਾਏ।" "ਤੇ ਹੁਣ ਕਿੱਧਰੋਂ ਆ ਰਹੇ ਓ?"
ਇੱਕ ਥਾਂ ਗਿਆ ਹੋਵਾਂ ਤਾਂ ਦੱਸਾਂ, ਕਈ ਥਾਈਂ ਧੱਕੇ ਖਾ ਕੇ ਆ ਰਿਹਾਂ।" "ਫੇਰ ਕੀ ਜਵਾਬ ਮਿਲਿਆ?" "ਬੱਸ ਆਲੇ-ਟਾਲੇ।" "ਤੇ ਰਲਾ ਰਾਮ ਵੱਲ ਹੁੰਦੇ ਹੀ ਕਿਉਂ ਨਾ ਆਏ? ਹੁਣ ਫੇਰ ਮੀਲ ਪੈਂਡਾ ਮਾਰੋਗੇ?" "ਆਉਣ ਦਾ ਕਾਰਨ ਸਿਰਫ਼ ਤੁਹਾਨੂੰ ਹੀ ਮਿਲਣਾ ਨਹੀਂ ਸੀ। ਇੱਥੋਂ ਦੇ ਇੱਕ ਦੋ ਮੋਹਤਬਾਰ ਆਦਮੀਆਂ ਨੂੰ ਨਾਲ ਲੈ ਜਾਣ ਦਾ ਮੇਰਾ ਖ਼ਿਆਲ ਐ।" ਥੋੜ੍ਹਾ ਚਿਰ ਹੋਰ ਗੱਲਾਂ ਕਥਾ ਕਰਨ ਤੋਂ ਬਾਅਦ ਬਚਨ ਸਿੰਘ ਚਲਾ ਗਿਆ ਤੇ ਸੁੰਦਰੀ ਇਕੱਲੀ ਬੈਠੀ ਕਿਸੇ ਡੂੰਘੀ ਚਿੰਤਾ ਵਿੱਚ ਗੁੰਮ ਹੋ ਗਈ। ਕੁਝ ਚਿਰ ਬਾਅਦ ਬਚਨ ਸਿੰਘ ਦੀਵਾਨਪੁਰ ਪਹੁੰਚ ਕੇ ਰਲਾ ਰਾਮ ਦੀ ਬੈਠਕ 'ਤੇ ਜਾ ਪੁੱਜਾ। ਰਵਾਣੀ ਦਾ ਹੋਰ ਕੋਈ ਆਦਮੀ ਉਸ ਦੇ ਨਾਲ ਨਾ ਤੁਰਿਆ। ਵਿਆਹ ਦੀਆਂ ਤਿਆਰੀਆਂ ਬੜੀ ਸਰਗਰਮੀ ਨਾਲ ਹੋ ਰਹੀਆਂ ਸਨ। ਇੱਕ ਪਾਸੇ ਦਰਜ਼ੀ ਬੈਠੇ ਦਾਜ ਸਿਉਂ ਰਹੇ ਸਨ, ਦੂਜੇ ਪਾਸੇ ਪਿੰਡ ਦੇ ਸਿਰ ਕੱਢਵੇਂ ਪੈਂਚ ਹੁਕਮ ਦੀ ਉਡੀਕ ਵਿੱਚ ਖੜ੍ਹੇ ਸਨ। ਸ਼ਾਹ ਦਾ ਪੁੱਤਰ ਦੀਨਾਨਾਥ ਉਹਨਾਂ ਦੇ ਜ਼ਿੰਮੇ ਡਿਊਟੀਆਂ ਵੰਡ ਰਿਹਾ ਸੀ। ਅੰਦਰੋਂ ਮਠਿਆਈਆਂ ਦਾ ਪਕਵਾਨ ਤੇ ਤਲਣ ਦੀ ਵਾਸ਼ਨਾ ਆ ਰਹੀ ਸੀ ਤੇ ਕੁੜੀਆਂ ਨੇ ਢੋਲਕੀ ਨਾਲ ਉੱਧੜ-ਧੁੰਮੀ ਮਚਾਈ ਹੋਈ ਸੀ। ਪਿੰਡ ਦੇ ਪੈਂਚਾਂ ਵਿੱਚ ਪਾਲਾ ਸਿੰਘ ਵੀ ਬੈਠਾ ਸੀ ਤੇ ਉਸ ਦੇ ਸਾਥੀ ਵੀ। ਉਹਨਾਂ ਵੱਲ ਵੇਖ ਕੇ ਬਚਨ ਸਿੰਘ ਦਾ ਲਹੂ ਇੱਕ ਵਾਰੀ ਫਿਰ ਖੌਲ ਉੱਠਿਆ, ਪਰ ਫਿਰ ਵੀ ਉਸ ਨੇ ਆਪਣੀ ਇਸ ਹਾਲਤ ਨੂੰ ਲੁਕਾਉਣ ਦਾ ਯਤਨ ਕੀਤਾ। ਉਸ ਨੂੰ ਅੰਦਰ ਆਉਂਦਾ ਵੇਖ ਕੇ ਉਹ ਇਸ਼ਾਰੇ ਕਰਨ ਲੱਗ ਪਏ। ਉਸ ਨੇ ਸਾਰਿਆਂ ਨੂੰ ਫ਼ਤਿਹ ਬੁਲਾਈ ਤੇ ਫਿਰ ਇੱਕ ਪਾਸੇ ਹੋ ਕੇ ਬੈਠ ਗਿਆ। ਕਿਸੇ ਨੂੰ ਸਿਰ ਖੁਰਕਣ ਦੀ ਵਿਹਲ ਨਹੀਂ ਸੀ। ਸਭ ਆਪੋ-ਆਪਣੇ ਧੰਦੇ ਲੱਗੇ ਹੋਏ ਸਨ। ਬਚਨ ਸਿੰਘ ਦੇ ਦਿਲ ਵਿੱਚ ਚੂੰਡੀਆਂ ਵੱਢ ਰਹੀਆਂ ਸਨ। ਉਹ ਜਿਸ ਕੰਮ ਲਈ ਆਇਆ ਸੀ, ਉਹ ਕੰਮ ਹੋਣਾ ਤਾਂ ਦੂਰ ਰਿਹਾ, ਇੱਥੇ ਤਾਂ ਉਸ ਦਾ ਜ਼ਿਕਰ ਛੇੜਨ ਦਾ ਉਹ ਮੌਕਾ ਹੀ ਨਹੀਂ ਲੱਭ ਸਕਦਾ। ਚੋਖਾ ਚਿਰ ਉਹ ਦਲੀਲਾਂ ਦੜਾਂਦਾ ਰਿਹਾ। ਇੰਨੇ ਨੂੰ ਉਸ ਨੇ ਡਿੱਠਾ ਕਿ ਖੜਾਵਾਂ ਖੜਕਾਂਦੇ ਹੋਏ ਭਾਈ ਹੋਰੀਂ ਵੀ ਅੰਦਰ ਆਏ। ਬਚਨ ਸਿੰਘ ਭਾਵੇਂ ਭਾਈ ਜੀ ਦੀਆਂ ਕਰਨੀਆਂ ਤੇ ਰਹਿਣੀ-ਬਹਿਣੀ ਤੋਂ ਅਣਜਾਣ ਨਹੀਂ ਸੀ, ਫਿਰ ਵੀ ਉਸ ਨੂੰ ਹੌਸਲਾ ਹੋਇਆ ਕਿ ਇਹ ਮੇਰੀ ਗੱਲ ਦੀ ਪੁਸ਼ਟੀ ਜ਼ਰੂਰ ਕਰਨਗੇ। ਜਿੰਨੇ ਆਦਮੀ ਬੈਠੇ ਸਨ, ਸਾਰਿਆਂ ਨੇ ਬੜੇ ਸਤਿਕਾਰ ਤੇ ਪ੍ਰੇਮ ਨਾਲ ਭਾਈ ਜੀ ਨੂੰ ਫ਼ਤਿਹ ਬੁਲਾਈ ਤੇ "ਇੱਥੇ ਬੈਠੋ, ਇੱਥੇ ਬੈਠੋ" ਦਾ ਰੌਲਾ ਮੱਚ ਗਿਆ। ਰਲਾ ਰਾਮ ਨੂੰ ਇਸ ਵੇਲੇ ਰਤਾ ਕੁ ਵਿਹਲ ਸੀ। ਉਹ ਆ ਕੇ ਭਾਈ ਹੋਰਾਂ ਨਾਲ ਗੱਲਾਂ ਕਰਨ ਲੱਗ ਪਿਆ। ਬਚਨ ਸਿੰਘ ਨੇ ਵੀ ਮੌਕਾ ਪਾ ਕੇ ਦਿਲ ਨੂੰ ਪੱਕਾ ਕੀਤਾ ਤੇ ਬੋਲਿਆ, "ਸ਼ਾਹ ਜੀ।" ਸ਼ਾਹ ਨੇ ਬੇਪਰਵਾਹੀ ਨਾਲ ਸਗੋਂ ਖਿਝਵਾਂ ਜਿਹਾ ਮੂੰਹ ਬਣਾ ਕੇ ਉਸ ਵੱਲ ਤੱਕਿਆ ਤੇ ਬੋਲਿਆ, "ਹਾਂ ਜੀ, ਕੀ ਗੱਲ ਐ ਬਚਨ ਸਿੰਘ ਜੀ?" ਉਹ ਬਚਨ ਸਿੰਘ ਬਾਬਤ ਪਾਲਾ ਸਿੰਘ ਪਾਸੋਂ ਸ਼ਾਇਦ ਬਹੁਤਾ ਕੁਝ ਸੁਣ ਚੁੱਕਾ ਸੀ। ਉਸ ਦੀ ਤਿੱਖੀ ਨਜ਼ਰ ਨੇ ਬਚਨ ਸਿੰਘ ਦੇ ਰਹਿੰਦੇ-ਖੂੰਹਦੇ ਪੈਰ ਵੀ ਕੱਢ ਦਿੱਤੇ ਤੇ ਉਹ ਘਬਰਾ ਗਿਆ। ਜਿਸ ਤਰ੍ਹਾਂ ਡਿੱਗਦੀ ਹੋਈ ਛੰਨ ਨੂੰ ਆਦਮੀ ਬਾਂਹ ਦਾ ਸਹਾਰਾ ਦੇ ਕੇ ਕੁਝ ਚਿਰ ਵਾਸਤੇ ਖਲਵਾ ਲੈਂਦਾ ਹੈ, ਇਸੇ ਤਰ੍ਹਾਂ ਬਚਨ ਸਿੰਘ ਨੇ ਧੱਕੇ ਨਾਲ ਦਿਲ ਨੂੰ ਠੱਲ੍ਹ ਕੇ ਕਿਹਾ, "ਮੈਂ ਉਹੀ ਅਰਜ਼ ਕਰਨ ਆਇਆ ਹਾਂ।" "ਦੱਸੋ।" "ਤੁਹਾਨੂੰ ਪਤਾ ਹੈ, ਇਸ ਵਿੱਚ ਮੇਰਾ ਕੋਈ ਫ਼ਾਇਦਾ ਤਾਂ ਹੈ ਨਹੀਂ। ਬਰਾਦਰੀ ਦੇ ਹਾਨ ਲਾਭ ਦਾ ਸਵਾਲ ਏ। ਹੋਰ ਕੁਝ ਨਹੀਂ ਤਾਂ ਘੱਟੋ-ਘੱਟ ਇੰਨਾ ਤਾਂ ਜ਼ਰੂਰ ਹੋਣਾ ਚਾਹੀਦਾ ਕਿ ਪਿੰਡ ਵਿੱਚ ਕੰਜਰੀ ਨਾ ਆਵੇ। ਇਸ ਦਾ ਸਭ ਤੋਂ ਭੈੜਾ ਅਸਰ ਸਾਡੀਆਂ ਬਹੂਆਂ-ਬੇਟੀਆਂ 'ਤੇ ਪਵੇਗਾ।" ਸ਼ਾਹ ਦੇ ਚਿਹਰੇ 'ਤੇ ਕ੍ਰੋਧ ਦੇ ਚਿੰਨ੍ਹ ਪੈਦਾ ਹੋ ਗਏ ਤੇ ਉਹ ਜ਼ਰਾ ਤੈਸ਼ 'ਚ ਆ ਕੇ ਬੋਲਿਆ, "ਬਚਨ ਸੌਂ ਜੀ, ਤੁਹਾਨੂੰ ਅੱਗੇ ਵੀ ਕਿਹਾ ਸੀ ਪਈ ਤੁਸੀਂ ਖਾਹ-ਮਖਾਹ ਸਾਡੀ ਖੁਸ਼ੀ ਦੇ ਕੰਮ ਵਿੱਚ ਵਿਘਨ ਨਾ ਪਾਓ। ਨਾਲੇ ਜਿਸ ਕੰਮ ਵਿੱਚ ਮੇਰਾ ਹੱਥ ਨਹੀਂ, ਵਾਸਤਾ ਨਹੀਂ, ਉਸ ਨੂੰ ਮੈਂ ਰੋਕ ਨਹੀਂ ਸਕਦਾ। ਤੁਸੀਂ ਜਾਣਦੇ ਹੋ ਕੁੜਮਾਂ ਦੀ ਪ੍ਰੀਤੀ ਕੱਚੀ ਤੰਦ ਵਰਗੀ ਹੁੰਦੀ ਏ। ਜੇ ਰਤਾ ਕੁ ਦਿਲਾਂ ਵਿੱਚ ਮੈਲ ਆ ਜਾਵੇ ਤਾਂ ਸਾਰੀ ਉਮਰ ਦੇ ਰੋਸੇ ਪੈ ਜਾਂਦੇ ਨੇ। ਕਿਸੇ ਕਿਹਾ ਏ ਅਖੇ ਕੁੜਮਾਈ ਦਾ ਸੁਆਦ ਵਿਆਹ ਤੱਕ ਤੇ ਵਿਆਹ ਦਾ ਸੁਆਦ ਉਮਰਾਂ ਤੱਕ।" ਉਸ ਨੇ ਗੱਲ ਅਜੇ ਮੁਕਾਈ ਵੀ ਨਹੀਂ ਸੀ ਕਿ ਕੋਲੋਂ ਇੱਕ ਹੋਰ ਬੋਲਿਆ, "ਇਹ ਕੋਈ ਗੱਲ ਐ?
ਨਾਚ ਮੁਜਰਾ ਤਾਂ ਬਾਦਸ਼ਾਹਾਂ ਅਮੀਰਾਂ ਦਾ ਸ਼ਿੰਗਾਰ ਹੁੰਦਾ ਵਾ ਬਚਨ ਸਿਆਂ। ਕਾਕਾ, ਖੁਸ਼ੀ ਦੇ ਕੰਮਾਂ 'ਚ ਨੰਨ੍ਹਾ ਨਹੀਂ ਪਾਈਦਾ। ਨਾਲੇ ਸ਼ਾਹ ਹੋਰਾਂ ਦੀ ਸੁੱਖ ਨਾਲ ਚੌਹਾਂ ਘਰਾਂ 'ਚ ਇੱਕੋ ਇੱਕ ਲੜਕੀ ਹੋਈ, ਫਿਰ ਜੇ ਇਹਦੀਆਂ ਖੁਸ਼ੀਆਂ ਨਾ ਵੇਖੀਆਂ ਤੇ ਹੋਰ ਕੀਹਦੀਆਂ ਵੇਖਣਗੇ?" ਭਾਈ ਹੋਰਾਂ ਨੂੰ, "ਕਿਉਂ ਭਾਈ ਜੀ, ਮੈਂ ਗੱਲ ਸੱਚ ਆਖੀ ਏ ਕਿ ਝੂਠੀ?" ਭਾਈ ਹੋਰੀਂ, ਜੋ ਹੁਣ ਤੱਕ ਨਹੁੰ ਨਾਲ ਦੰਦਾਂ ਤੋਂ ਮੈਲ ਖੇਤਰ ਕੇ ਝੱਗੇ ਨਾਲ ਪੂੰਝ ਰਹੇ ਸਨ, ਬਾਹਰ ਵਧੇ ਹੋਏ ਦੰਦਾਂ 'ਤੇ ਜੀਭ ਫੇਰਦੇ ਹੋਏ ਬੋਲੇ, "ਠੀਕ ਏ ਮਾਹਰਾ ਆਣ ਕਰ ਕਰ ਕੇ, ਇਹੋ ਜਿਹੇ ਦਿਨ ਕੋਈ ਨਿੱਤ ਪਏ ਆਉਂਦੇ ਨੇ?" ਬਚਨ ਸਿੰਘ ਘਬਰਾ ਕੇ ਬੋਲਿਆ, "ਭਾਈ ਸਾਹਿਬ ਜੀ, ਕੀ ਇਹੋ ਗੁਰਮਤਿ ਦਾ ਅਸੂਲ ਹੈ ਕਿ ਤੁਹਾਡੇ ਵਰਗੇ ਭੱਦਰ ਪੁਰਸ਼ ਵਿੱਚ ਬੈਠ ਕੇ ਕੰਜਰੀਆਂ ਤੇ ਸ਼ਰਾਬ ਦਾ ਪ੍ਰਚਾਰ ਕਰਨ? ਤੁਸੀਂ ਗੁਰਦੁਆਰੇ ਦੇ ਗ੍ਰੰਥੀ ਹੋ, ਆਪਣੇ ਫਰਜ਼ਾਂ ਨੂੰ ਤੁਹਾਨੂੰ ਇਸ ਤਰ੍ਹਾਂ ਕਲੰਕਿਤ ਨਹੀਂ ਕਰਨਾ ਚਾਹੀਦਾ।" ਭਾਈ ਹੋਰੀਂ ਤਾਂ ਰਤਾ ਠਠੰਬਰੇ, ਪਰ ਪਾਲਾ ਸਿੰਘ ਪਾਸੋਂ ਰਿਹਾ ਨਾ ਗਿਆ, "ਤੇ ਗੁਰਮਤਿ ਦਾ ਅਸੂਲ ਇਹ ਹੈ ਜੋ ਇਹਨਾਂ ਵਿਚਾਰੀਆਂ ਦਾ ਕੋਈ ਖੱਟਣ ਕਮਾਉਣ ਵਾਲਾ ਨਹੀਂ, ਉਹਨਾਂ ਦੇ ਮੂੰਹ 'ਚੋਂ ਟੁੱਕ ਖੋਹ ਲਿਆ ਜਾਵੇ? ਨਾਲੇ ਉਹ ਕੋਈ ਐਵੇਂ ਤਾਂ ਨਹੀਂ ਲੈ ਜਾਂਦੀਆਂ, ਸੈਂਕੜੇ ਬੰਦਿਆਂ ਦਾ ਜੀਅ ਖੁਸ਼ ਕਰਦੇ ਨੇ ਰਾਗ ਸੁਣਾ ਕੇ। ਬਾਕੀ ਸ਼ਰਾਬ ਵਿੱਚ ਦੱਸੋ ਖਾਂ ਕਿਹੜੀ ਮਾੜੀ ਚੀਜ਼ ਪੈਂਦੀ ਐ, ਕਿੱਕਰ ਏ, ਸੱਕ ਤੇ ਗੁੜ।" ਪਾਲਾ ਸਿੰਘ ਦੀ ਗੱਲ ਦਾ ਬਚਨ ਸਿੰਘ ਨੇ ਕੋਈ ਉੱਤਰ ਨਾ ਦਿੱਤਾ। ਦੇਂਦਾ ਵੀ ਕੀ, ਜਿੱਥੇ ਰੱਬ ਨੇੜੇ ਕਿ ਘਸੁੰਨ ਵਾਲੀ ਥਾਂ ਹੋਵੇ। ਇੱਧਰ ਪਾਲਾ ਸਿੰਘ ਦੀ ਪੁਸ਼ਟੀ ਨਾਲ ਭਾਈ ਹੋਰਾਂ ਨੂੰ ਹੌਸਲਾ ਹੋ ਗਿਆ। ਉਹ ਨੇਫਾ ਖੁਰਕਦੇ ਹੋਏ ਬੋਲੇ, "ਸ਼ਰਾਬ ਤੇ ਆਣ ਕਰ ਕਰ ਕੇ ਇੱਕ ਦਵਾਈ ਐ, ਇਹ ਮਾੜੀ ਚੀਜ਼ ਨਹੀਂ, ਪਰ ਬਹੁਤੀ ਪੀਣੀ ਮਾੜੀ ਵੀ ਹੁੰਦੀ ਐ ਆਣ ਕਰ ਕਰ ਕੇ।" ਬਚਨ ਸਿੰਘ ਦਾ ਨੌਜਵਾਨ ਲਹੂ ਉਬਲ ਰਿਹਾ ਸੀ, ਪਰ ਉਸਨੇ ਸੋਚਿਆ ਇਹਨਾਂ ਤਿਲਾਂ ਵਿੱਚ ਤੇਲ ਨਹੀਂ। ਤਾਂ ਵੀ ਭਾਈ ਹੋਰਾਂ ਦੀ ਬੇਦੀ ਦਲੀਲ ਦਾ ਉੱਤਰ ਦੇਣੋਂ ਉਹ ਨਾ ਰੁਕ ਸਕਿਆ ਤੇ ਉਹਨਾਂ ਵੱਲ ਘੂਰ ਕੇ ਬੋਲਿਆ, "ਠੀਕ ਏ, ਮਾੜੀ ਚੀਜ਼ ਨਹੀਂ, ਬਹੁਤ ਚੰਗੀ ਚੀਜ਼ ਐ, ਪਰ ਕਿਉਂ ਜੀ, ਇਸ ਤੁਕ ਦਾ ਕੀ ਅਰਥ ਏ, ਝੂਠਾ ਮਦ ਮੂਲ ਨ ਪੀਚੀ ਜੇ ਕਾ ਪਾਰ ਵਸਾਏ?" ਕੁਝ ਚਿਰ ਸੋਚ-ਸੋਚ ਕੇ ਭਾਈ ਹੋਰਾਂ ਕੰਨ ਦੀ ਬੀਰਬਲੀ ਨੂੰ ਭੁਆਂਦੇ ਹੋਏ ਬੋਲੇ, "ਮਾਹਰਾ, ਇਸ ਦਾ ਅਰਥ ਤੇ ਆਣ ਕਰ ਕਰ ਕੇ ਠੀਕ ਐ ਪਈ ਸ਼ਰਾਬ ਨਹੀਂ ਪੀਣੀ ਚਾਹੀਦੀ ਜਿੱਥੋਂ ਤਾਈਂ ਵਾਹ ਲੱਗੇ, ਪਰ ਜਿੱਥੇ ਬੰਦੇ ਦੀ ਵਾਹ ਕੋਈ ਨਾ ਹੋਵੇ ਆਣ ਕਰ ਕਰ ਕੇ, ਉੱਥੇ ਕੀ ਕਰੇ?" ਗੁੱਸੇ ਵਿੱਚ ਵੀ ਬਚਨ ਸਿੰਘ ਨੂੰ ਬਦੋ-ਬਦੀ ਹਾਸਾ ਆ ਗਿਆ। ਹੁਣ ਸਾਰੇ ਜਣੇ ਆਪੋ-ਆਪਣੀਆਂ ਦਲੀਲਾਂ ਦੇ ਕੇ ਸਾਬਤ ਕਰਨ ਲੱਗੇ ਕਿ ਦੋਵੇਂ ਕੰਮ ਕੋਈ ਬੁਰੇ ਨਹੀਂ। ਬਚਨ ਸਿੰਘ ਨੇ ਆਪਣੀ ਵੱਲੋਂ ਦਲੀਲਾਂ ਦੇਣ ਦੀ ਬਥੇਰੀ ਕੋਸ਼ਿਸ਼ ਕੀਤੀ, ਪਰ ਅਖ਼ੀਰ ਉਹ ਸੋਚ ਕੇ ਚੁੱਪ ਹੋ ਗਿਆ ਕਿ ਇੱਥੇ ਉਸਦੀ ਕੋਈ ਪੇਸ਼ ਨਹੀਂ ਜਾ ਸਕਣੀ। ਛੇਕੜ ਇਸ ਪਾਣੀ 'ਚ ਮਧਾਣੀ ਮਾਰਨ ਨਾਲੋਂ ਚੁੱਪ ਰਹਿਣਾ ਉਹ ਮੁਨਾਸਬ ਸਮਝਿਆ ਤੇ ਉਹ ਦੱਬੇ ਪੈਰੀਂ ਉੱਥੋਂ ਉੱਠ ਕੇ ਚਲਾ ਗਿਆ। ਉਹਦੇ ਬਾਹਰ ਨਿਕਲਦਿਆਂ ਹੀ ਸਾਰਿਆਂ ਨੇ ਖਿੱਲੀ ਮਾਰ ਦਿੱਤੀ। ਇਸੇ ਵੇਲੇ ਪਾਲਾ ਸਿੰਘ ਨੇ ਇੱਕ ਸਾਥੀ ਦੇ ਕੰਨ ਨਾਲ ਮੂੰਹ ਲਾ ਕੇ ਕਿਹਾ, "ਵੀਰੂ, ਦੇਖੀਂ ਓਏ ਇਸ ਖੋਤੇ ਦੀ ਅਕਲ।" ਉਹ ਬੋਲਿਆ, "ਅਕਲ ਦੀ ਗੱਲ ਛੱਡ, ਇਹ ਜਾਣ ਬੁੱਝ ਕੇ ਸ਼ੈਤਾਨੀਆਂ ਕਰਨ ਡਿਆ ਹੋਇਆ ਕਿ ਜਿੱਥੇ ਅਸੀਂ ਬੈਠੇ ਹੋਈਏ, ਉੱਥੇ ਤਾਂ ਇਹਨੇ ਬਰ ਜ਼ਰੂਰ ਹੀ ਉੜਿੱਕਾ ਉਡਾਉਣਾ ਏ। ਬੇਸ਼ਰਮ ਨਾਲ ਇੰਨੀ ਹੁੰਦੀ ਐ, ਫੇਰ ਵੀ ਨਹੀਂ ਟਲਦਾ। ਤੇ ਇਹਨੇ ਏਦਾਂ ਥੋੜ੍ਹਾ ਟਲਣਾ ਏ। ਵਿੰਗਾ ਤਕਲਾ ਭਾਊ ਜੁੱਤੀ ਨਾਲ ਈ ਸਿੱਧਾ ਹੁੰਦਾ ਵਾ। ਮੇਰੀ ਸਲਾਹ ਏ ਇਹਦਾ ਰੋਜ਼-ਰੋਜ਼ ਦਾ ਫਸਤਾ।" ਹੱਥ ਦੀ ਉਂਗਲੀ ਦਾ ਇਸ਼ਾਰਾ ਕਰਦਿਆਂ ਹੋਇਆਂ ਪਾਲਾ ਸਿੰਘ ਬੋਲਿਆ, "ਚੁੱਪ-ਚਾਪ ਵੇਖੀ ਚੱਲ ਤੂੰ, ਜੇ ਕਿਤੇ ਮੇਰਾ ਦਾਅ ਫੱਬ ਗਿਆ ਤਾਂ ਮੁੜ ਕੇ ਇਹਦਾ ਨਾਂ ਥੇਹ ਵੀ ਲੱਭ ਗਿਆ ਤਾਂ ਮੈਨੂੰ ਥੂਹ ਕਰਕੇ ਆਖੀਂ। ਨਾਲੇ ਜਿੰਨੇ ਤੋੜੀ ਇਹਦਾ ਫਸਤਾ ਨਹੀਂ ਵੱਢਿਆ ਜਾਂਦਾ, ਓਨਾ ਚਿਰ ਉਸ ਮਟਕੋ ਨੇ ਕਿੱਥੇ ਕਾਬੂ ਆਉਣਾ ਏ।" ਸ਼ਾਮ ਦਾ ਵੇਲਾ ਸੀ। ਜੰਝ ਦੀ ਆਮਦ ਸੁਣ ਕੇ ਤੇ ਇਹ ਸੁਣ ਕੇ ਕਿ ਦਿੱਲੀ ਦੀ ਮਸ਼ਹੂਰ ਕੰਜਰੀ ਮਿਸ ਅਨਵਰ ਜਾਨ ਆ ਰਹੀ ਏ, ਕੀ ਬੁੱਢਾ, ਕੀ ਬਾਲ ਤੇ ਕੀ ਗੱਭਰੂ, ਸਾਰਾ ਪਿੰਡ ਵਹੀਰਾਂ ਪਾ ਕੇ ਪਿੰਡੋਂ ਬਾਹਰ ਤੁਰ ਪਿਆ। ਇਹੋ ਹੀ ਨਹੀਂ, ਲਾਗ-ਪਾਸ ਦੇ ਵੀ ਕਈ ਪਿੰਡ ਖਾਲੀ ਹੋ ਗਏ। ਲਾਲਾ ਰਲਾ ਰਾਮ ਦੇ ਘਰ ਜੰਝ ਆਉਣੀ ਕੋਈ ਸਧਾਰਨ ਗੱਲ ਨਹੀਂ ਸੀ। ਨਾਲੇ ਜਿਨ੍ਹਾਂ ਨੇ ਢੁਕਣਾ ਸੀ, ਉਹ ਵੀ ਆਪਣੇ ਇਲਾਕੇ ਦੇ ਸਾਰੇ ਸ਼ਾਹੂਕਾਰਾਂ 'ਚੋਂ ਸਿਰ ਕੱਢ ਸਨ। ਸ਼ਾਮ ਦੇ 5 ਵਜੇ ਦੀ ਗੱਡੀ ਜੰਝ ਉਤਰੀ ਤੇ ਬੜੀ ਸੱਜ-ਧਜ ਨਾਲ ਪਿੰਡ ਪਹੁੰਚੀ।
ਜਿਸ ਨੇ ਵੀ ਅਨਵਰ ਜਾਨ ਨੂੰ ਵੇਖਿਆ, ਬੱਸ ਮਜਨੂੰ ਹੀ ਬਣ ਗਿਆ। ਉਮਰ ਭਾਵੇਂ ਉਸ ਦੀ 30-35 ਸਾਲਾਂ ਦੇ ਲਗਭਗ ਸੀ, ਪਰ ਬਾਜ਼ਾਰੀ ਰੰਗ-ਰੋਗਨ ਦੀ ਸੁਚੱਜੀ ਵਰਤੋਂ ਕਰਕੇ ਉਹ 20 ਤੋਂ ਵੀ ਘੱਟ ਜਾਪਦੀ ਸੀ। ਉਸ ਦਾ ਸੁਡੌਲ ਸਰੀਰ, ਗੁਲਾਬੀ ਪਾਊਡਰ ਨਾਲ ਰੰਗਿਆ ਚਿਹਰਾ, ਸੁਰਮਈ ਅੱਖਾਂ, ਸੂਹੇ ਹੋਂਠ ਤੇ ਲੰਮੇ ਕੇਸ, ਇਹ ਸਭ ਚੀਜ਼ਾਂ ਸਾਰੇ ਦਿਲਾਂ ਨੂੰ ਕਤਲ ਕਰਨ ਦਾ ਠੇਕਾ ਲੈ ਕੇ ਆਈਆਂ ਸਨ। ਜੰਝ ਪਿੰਡੋਂ ਬਾਹਰ ਬਾਗ਼ ਵਿੱਚ ਉਤਰੀ ਸੀ। ਲੋਕਾਂ ਨੂੰ ਹੋਰ ਸਭ ਕੁਝ ਭੁੱਲ ਗਿਆ ਤੇ ਮੁਜਰਾ ਵੇਖਣ ਲਈ ਉਹ ਇੰਨੇ ਕਾਹਲੇ ਹੋ ਗਏ ਕਿ ਜਣਾ-ਖਣਾ ਜਾਂਝੀਆਂ ਅੱਗੇ ਇਹੋ ਫ਼ਰਮਾਇਸ਼ ਪਾਉਣ ਲੱਗਾ। ਜਾਂਝੀਆਂ ਨੂੰ ਵੀ ਇਸ ਦੀ ਕੋਈ ਘੱਟ ਸਿੱਕ ਨਹੀਂ ਸੀ। ਸਭ ਨੇ ਕਹਿ ਕੇ ਲਾੜੇ ਦੇ ਭਰਾ ਨੂੰ ਮਨਾ ਹੀ ਲਿਆ ਤੇ ਬਾਗ਼ ਵਿੱਚ ਮੁਜਰੇ ਦੀ ਤਿਆਰੀ ਹੋਣ ਲੱਗੀ। ਮੇਕਲਾ ਪਿੜ ਬਣਾਇਆ ਗਿਆ, ਜਿਸ ਵਿੱਚ ਦਰੀਆਂ ਵਿਛ ਗਈਆਂ ਤੇ ਪਿੜ ਦੇ ਵਿਚਕਾਰ ਗਲੀਚਾ ਵਿਛਾ ਕੇ ਉਸ ਉੱਤੇ ਸਾਜ਼ਾਂ ਵਾਲੇ ਸਜ ਗਏ। ਸਭ ਤੋਂ ਅਗਲੀ ਕਤਾਰ ਵਿੱਚ ਲਾੜਾ, ਉਸ ਦਾ ਵੱਡਾ ਭਰਾ ਤੇ ਉਹਨਾਂ ਦੇ ਮੁਖੀ ਸਲਾਹਕਾਰ ਇੱਕ ਬਿਰਧ ਪੰਡਤ ਜੀ ਸਜੇ ਹੋਏ ਸਨ। ਇਹਨਾਂ ਦੇ ਨਾਲ ਹੀ 8-10 ਹੋਰ ਮੁਖੀਏ ਤੇ ਬਾਕੀ ਸਾਰੇ ਜੰਝ ਦਰਜੇਵਾਰ ਆਪਣੇ-ਆਪਣੇ ਥਾਂ ਬੈਠ ਗਏ। ਬਹੁਤਾ ਪਿੜ ਧੇਤਿਆਂ ਤੇ ਥੋੜ੍ਹਾ ਪਤੇਤਿਆਂ ਦਾ ਐਸੀ ਜੁਗਤ ਨਾਲ ਸਜਾਇਆ ਗਿਆ ਕਿ ਜਾਂਝੀ ਤੇ ਮਾਂਝੀ ਵੱਖਰੇ ਮਾਲੂਮ ਹੁੰਦੇ ਸਨ। ਜਦ ਸਾਰਾ ਕੰਮ ਟਿਚਨ ਹੋ ਗਿਆ ਤਾਂ ਲਾੜੇ ਦੇ ਭਰਾ ਨੇ ਆਪਣੇ ਨਾਲ ਬੈਠੇ ਪੰਡਤ ਹੁਰਾਂ ਤੋਂ ਆਗਿਆ ਮੰਗੀ। ਪੰਡਤ ਹੁਰਾਂ ਬੜੇ ਪ੍ਰੇਮਮਈ ਸ਼ਬਦਾਂ ਵਿੱਚ ਕਿਹਾ, "ਤਥਾਸਤੂ।" ਪੰਡਤ ਜੀ ਮਹਾਰਾਜ ਜੀਵਨ ਪੌੜੀ ਦੇ ਛੇਕੜਲੇ ਡੰਡੇ 'ਤੇ ਖੜ੍ਹੇ ਹਨ। ਆਪਣਾ ਲੱਕ ਪਿਛਾਂਹ ਤੇ ਉਤਲਾ ਧੜ ਅਗਾਂਹ ਹੋ ਚੁੱਕਾ ਹੈ। ਜਦੋਂ ਤੁਰਦੇ ਹਨ ਤਾਂ ਇਹ ਜਾਪਦਾ ਜਿਵੇਂ ਧਰਤੀ ਨੂੰ ਨਮਸਕਾਰ ਕਰ ਰਹੇ ਹਨ। ਗੁੱਗੜ ਆਪ ਦੀ ਢਿਲਕ ਕੇ ਪੱਟਾਂ ਤੱਕ ਚਲੀ ਗਈ ਹੈ। ਗੱਲ੍ਹਾਂ ਤੇ ਅੱਖਾਂ ਤੋਂ ਹੇਠਲਾ ਮਾਸ ਵੀ ਢਿਲਕਿਆ ਹੋਇਆ ਹੈ ਤੇ ਸਿਰ ਦੀ ਖੱਲੜੀ ਕਿਤੋਂ-ਕਿਤੋਂ ਸਿਰ ਨੂੰ ਛੱਡ ਚੁੱਕੀ ਸੀ। ਧਾਮੇ ਵਿੱਚ ਬੱਦਲ ਗੱਜਣ ਦੀ ਆਵਾਜ਼ ਆਈ ਤੇ ਨਾਲ ਹੀ ਬੱਦਲਾਂ ਵਿੱਚੋਂ ਚੰਨ ਨਿਕਲਿਆ। ਅਨਵਰ ਜਾਨ ਦੇ ਪਹਿਲੇ ਗਾਣੇ ਨੇ ਹੀ ਐਸਾ ਰੰਗ ਬੰਨ੍ਹਿਆ ਕਿ ਸਾਰੇ ਲੋਕੀ ਬੁੱਤ ਬਣ ਗਏ। ਲੱਕ ਲਚਕਾਂਦੀ, ਲੰਮੀ ਗੁੱਤ ਨੂੰ ਹੁਲਾਰੇ ਦਿੰਦੀ ਤੇ ਮੋਟੀਆਂ-ਮੋਟੀਆਂ ਅੱਖਾਂ ਵਿੱਚੋਂ ਵਾਸ਼ਨਾ ਚਮਕਾਊ ਤੀਰ ਚਲਾਂਦੀ ਹੋਈ ਅਨਵਰ ਜਾਨ ਜਿਸ ਪਾਸੇ ਪੈਂਦੀ ਕਹਿਰੀ ਢਾਹ ਜਾਂਦੀ ਸੀ। ਉਸ ਨੇ ਕਵਾਲੀ ਸ਼ੁਰੂ ਕੀਤੀ, "ਤਮਾਸ਼ਾ ਤੇਰੀ ਕੁੰਦ ਕਾ ਐ ਮਸੀਹਾ ਹਮ ਭੀ ਦੇਖੇਂਗੇ, ਕਿ ਮੁਰਦਾ ਹੋਤੇ ਹੈਂ ਕਿਤਨੇ ਯੇ ਜ਼ਿੰਦਾ ਹਮ ਭੀ ਦੇਖੇਂਗੇ।" ਸਾਰਿਆਂ ਨੂੰ ਉਸ ਦੀ ਅਦਾ ਨੇ ਦੀਵਾਨੇ ਬਣਾ ਦਿੱਤਾ। ਪਰ ਲਾੜੇ ਦੇ ਭਰਾ ਤੇ ਪੰਡਤ ਹੁਰਾਂ ਦੇ ਉੱਪਰ ਤਾਂ ਜਿਵੇਂ ਇਸ਼ਕ ਦੀ ਬਿਜਲੀ ਡਿੱਗ ਪਈ। ਅਨਵਰ ਹੁਣ ਗਾਉਣ ਦੇ ਨਾਲ-ਨਾਲ ਤਿਰਛੀ ਨਜ਼ਰ ਨਾਲ ਇਹ ਵੀ ਦੇਖ ਰਹੀ ਸੀ ਕਿ ਉਸ ਦੇ ਤੀਰਾਂ ਦੀ ਬੁਛਾੜ ਨਾਲ ਕਿਹੜਾ ਫੱਟੜ ਹੋਇਆ ਹੈ, ਕਿਸ ਨੂੰ ਥੋੜ੍ਹੀ ਸੱਟ ਲੱਗੀ ਹੈ ਤੇ ਕਿਹੜਾ ਪਾਣੀ ਮੰਗ ਰਿਹਾ ਹੈ। ਪਰ ਜਦ ਉਸ ਨੇ ਵੇਖਿਆ ਕਿ ਫਾਲ ਚੰਗੇ ਥਾਂ ਪਈ ਹੈ, ਅਰਥਾਤ ਜਿੱਥੋਂ ਉਸ ਨੂੰ ਸਭ ਤੋਂ ਵਧੇਰੇ ਸਫਲਤਾ ਦੀ ਆਸ ਸੀ, ਉੱਥੇ ਹੀ ਉਸ ਦਾ ਨਿਸ਼ਾਨਾ ਸਭ ਤੋਂ ਠੀਕ ਬੈਠਾ ਹੈ, ਤਾਂ ਇਹਨਾਂ ਦੋਹਾਂ ਉੱਤੇ ਜ਼ਰਾ ਹੋਰ ਕਟੀਲੀ ਨਿਗਾਹ ਸੁੱਟਦੀ ਤੇ ਮੁਸਕਰਾਂਦੀ ਹੋਈ ਫਿਰ ਅਲਾਪੀ, "ਕਹਾ ਮੈਨੇ ਕਿ ਮਰਤਾ ਹੂੰ, ਕੀਆ ਅਫ਼ਸੋਸ ਕਾਤਿਲ ਨੇ, ਕਿ ਕਲ ਮਰਨਾ ਹੈ ਆਜ ਮਰ ਜਾ, ਜਨਾਜ਼ਾ ਹਮ ਭੀ ਦੇਖੇਂਗੇ।" ਕਰਮਚੰਦ, ਲਾੜੇ ਦਾ ਭਰਾ, ਦਾ ਦਿਲ ਹੱਥੋਂ ਜਾਂਦਾ ਰਿਹਾ ਤੇ ਪੰਡਤ ਹੁਰੀਂ ਓਦੂੰ ਵੀ ਦੂਰ ਜਾ ਪਹੁੰਚੇ। ਕਰਮਚੰਦ ਨੇ 10 ਰੁਪਇਆਂ ਦਾ ਨੋਟ ਕੱਢ ਕੇ ਹੱਥ ਅਗਾਂਹ ਕੀਤਾ। ਅਨਵਰ ਜਾਨ ਨੇ ਨੋਟ ਨੂੰ ਕੁਝ ਐਸੀ ਨਖਰੀਲੀ ਅਦਾ ਨਾਲ ਫੜਿਆ ਕਿ ਕਰਮਚੰਦ ਮਤਵਾਲਾ ਹੀ ਬਣ ਗਿਆ। ਲਾੜਾ ਕੋਲ ਬੈਠਾ ਵੱਡੇ ਭਰਾ ਦੀ ਹਾਲਤ ਵੇਖ ਰਿਹਾ ਸੀ। ਪੰਡਤ ਹੁਰਾਂ ਦਾ ਇਸ਼ਾਰਾ ਪਾ ਕੇ ਕਰਮਚੰਦ ਨੇ ਕੁਝ ਨੋਟ ਹੌਲੇ ਜਿਹੇ ਪਿਛਾਂਹ ਹੱਥ ਕਰਕੇ ਉਹਨਾਂ ਦੀ ਮੁੱਠ ਵਿੱਚ ਦੇ ਦਿੱਤੇ। ਝੱਟ ਹੀ ਪੰਡਤ ਹੁਰਾਂ ਨੇ ਇੱਕ ਨੋਟ ਅਨਵਰ ਵੱਲ ਵਧਾਇਆ।
ਨੋਟ ਫੜਨ ਲੱਗਿਆਂ ਉਸਨੇ ਪੰਡਤ ਹੋਰਾਂ ਦੀ ਉਂਗਲ ਨੂੰ ਰਤਾ ਕੁ ਛੋਹ ਦਿੱਤਾ। ਬੱਸ ਇੰਨੇ ਨਾਲ ਹੀ ਪੰਡਤ ਹੋਰਾਂ ਦਾ ਦਿਲ ਬੇਕਾਬੂ ਹੋ ਗਿਆ। ਹੁਣ ਹਰ ਪਾਸਿਓਂ ਰੁਪਇਆਂ ਦੀ ਵਰਖਾ ਹੋਣ ਲੱਗੀ। ਇੱਥੋਂ ਤੱਕ ਕਿ ਅਨਵਰ ਜਾਨ ਲਈ ਉਹਨਾਂ ਨੂੰ ਸਮੇਟਣਾ ਮੁਸ਼ਕਲ ਹੋ ਗਿਆ ਤੇ ਗਾਉਣ ਨੱਚਣ ਦੀ ਵਿਹਲ ਹੀ ਨਾ ਰਹੀ। ਉਹ ਇੱਕ ਅਜੀਬ ਕਟਾਖਸ਼ੀ ਨਜ਼ਰ ਨਾਲ ਪੰਡਤ ਹੋਰਾਂ ਵੱਲ ਤੇ ਫਿਰ ਕਰਮ ਚੰਦ ਵੱਲ ਤੱਕਦੀ ਹੋਈ ਫਿਰ ਗਾਉਣ ਲੱਗੀ, "ਜ਼ਰਾ ਤੀਰੇ ਨਜ਼ਰ ਫੇਂਕੋ, ਜਿਗਰ ਔਰ ਦਿਲ ਭੀ ਹਾਜ਼ਰ ਹੈ, ਕਿ ਕੈਸੇ ਮਾਰਤੇ ਹੋ ਤੁਮ ਨਿਸ਼ਾਨਾ ਹਮ ਭੀ ਦੇਖੇਂਗੇ।" ਪੰਡਤ ਹੋਰੀਂ ਬੇਵੱਸੇ ਹੀ ਬਲਿਹਾਰ ਬਲਿਹਾਰ ਕਹਿ ਉੱਠੇ ਤੇ ਲੱਗਦੇ ਹੱਥ ਉਹਨਾਂ ਨੇ ਹੱਥਲੇ ਸਾਰੇ ਨੋਟ ਇੱਕੋ ਵਾਰੀ ਉਸ ਵੱਲ ਸੁੱਟ ਦਿੱਤੇ। ਕਰਮ ਚੰਦ ਵੀ ਕਦੋਂ ਘੱਟ ਸੀ, ਉਸਨੇ ਨਹਿਲੇ ਉੱਤੇ ਦਹਿਲਾ ਦੇ ਮਾਰਿਆ। ਉਹਨਾਂ ਦੀ ਉਦਾਰਤਾ ਵੇਖ ਕੇ ਲੋਕੀਂ ਨਿਹਾਲ ਹੋ ਰਹੇ ਸਨ ਤੇ ਅਨਵਰ ਜਾਨ ਦੀ ਇਸ ਅਨੋਖੀ ਸ਼ਕਤੀ ਦੀ ਦਾਦ ਦੇ ਰਹੇ ਸਨ। ਹੁਣ ਅਨਵਰ ਜਾਨ ਨੇ ਦੂਜੀ ਗ਼ਜ਼ਲ ਸ਼ੁਰੂ ਕੀਤੀ, "ਸਾਕੀਆ ਘਨਘੋਰ ਪਰ ਕਾਲੀ ਘਟਾ ਛਾਈ ਨਾ ਹੋ, ਮੈ ਕੀ ਪਿਆਲੀ ਬਣ ਕੇ ਦੁਲਹਨ ਬਾਗ ਮੇਂ ਆਈ ਨਾ ਹੋ।" ਨਾਲ ਹੀ ਉਸਨੇ ਬੋਤਲ ਵਿੱਚੋਂ ਗਲਾਸ ਭਰ ਕੇ ਵਰਤਾਣੇ ਸ਼ੁਰੂ ਕੀਤੇ, ਜਿਸਦਾ ਮੁੱਢ ਪੰਡਤ ਹੋਰਾਂ ਤੋਂ ਬੱਝਿਆ। "ਵਾਹ ਵਾਹ, ਸੁਭਾਨ, ਕਿਆ ਕਹਿਨੇ, ਸ਼ਾਬਾਸ਼ ਤੇਰੇ" ਦੀਆਂ ਆਵਾਜ਼ਾਂ ਨੇ ਗੂੰਜ ਪਾ ਦਿੱਤੀ। ਇੱਧਰੋਂ ਸ਼ਰਾਬ ਦਾ ਦੌਰ ਤੇ ਸੰਗੀਤ ਦੀ ਘਣਘੋਰ ਸੀ, ਦੂਜੇ ਪਾਸਿਓਂ ਰੁਪਇਆਂ ਦੀ ਠਣ-ਠਣ ਦਾ ਨਜ਼ਾਰਾ। ਫਿਰ ਸ਼ਰਾਬ ਵੀ ਅਣਮਿੱਥੀ ਤੇ ਅਣਤੋਲੀ। ਛੋਟੇ ਤੋਂ ਲੈ ਕੇ ਵੱਡੇ ਤੱਕ ਨੂੰ ਤੇ ਗ਼ਰੀਬ ਤੋਂ ਲੈ ਕੇ ਅਮੀਰ ਤੱਕ ਸਭ ਨੂੰ ਰੱਜਵੀਂ ਹਿੱਸੇ ਆਈ। ਬਿੱਲੀ ਨੇ ਗਲਾਸ ਰੋੜ੍ਹਿਆ ਤੇ ਚੂਹਿਆਂ ਨੂੰ ਵੀ ਕੁਰਲੀ ਕਰਨ ਦਾ ਚੇਤਾ ਆ ਗਿਆ। ਜਿਨ੍ਹਾਂ ਲੋਕਾਂ ਨੇ ਅੱਜ ਤੱਕ ਕਦੇ ਸ਼ਰਾਬ ਦੀ ਸ਼ਕਲ ਨਹੀਂ ਸੀ ਵੇਖੀ, ਮੁਫ਼ਤ ਵਰਤਾਂਦੀ ਦੇਖ ਕੇ ਉਹ ਵੀ ਰਹਿ ਨਾ ਸਕੇ। ਖੂਬ ਗਲੇ ਦਾ ਜੰਗਾਲ ਲਾਹਿਆ। ਮਾਂਝੀਆਂ ਦੀ ਮੰਡਲੀ ਦੇ ਮੋਰ-ਮੁਕਟ ਸਰਦਾਰ ਪਾਲਾ ਸਿੰਘ ਹੋਰੀਂ ਤੇ ਉਹਨਾਂ ਦੇ ਬਹੁਤ ਸਾਰੇ ਸਾਥੀ ਵੀ ਮੌਜੂਦ ਸਨ, ਜਿਨ੍ਹਾਂ ਵਿੱਚ ਸਾਡੇ ਗ੍ਰੰਥੀ ਸਾਹਿਬ ਵੀ ਸ਼ੋਭਾ ਦੇ ਰਹੇ ਸਨ। ਜੱਟ ਜਦੋਂ ਸ਼ਰਾਬ ਦੇ ਨਸ਼ੇ ਵਿੱਚ ਝੂਮਣ ਲੱਗੇ ਤਾਂ ਪਿੜ 'ਚੋਂ ਆਵਾਜ਼ਾਂ ਆਉਣ ਲੱਗੀਆਂ, "ਕੋਈ ਪੰਜਾਬੀ ਦਾ ਚੋਂਦਾ-ਚੋਂਦਾ ਗਾਉਣ ਹੋ ਜਾਵੇ।" ਅਨਵਰ ਨੇ ਪੰਜਾਬੀ ਗੀਤ ਸ਼ੁਰੂ ਕੀਤਾ, "ਮੈਨੂੰ ਕਮਲੀ ਕਮਲੀ ਆਖਦੇ, ਕਮਲੀ ਵਾਲਾ ਤੂੰ, ਮੇਰੇ ਦਿਲ ਤੋਂ ਪੁੱਛ ਕੇ ਵੇਖ ਲੈ, ਬਹੁਤ ਨਿਰਾਲਾ ਤੂੰ। ਚੁਣ ਕਲੀਆਂ ਸੇਜ ਵਿਛਾਨੀ ਆਂ, ਭਰ ਭਰ ਜਾਮ ਪਿਲਾਨੀ ਆਂ, ਮੈਂ ਸਾਕੀ ਮੈਖ਼ਾਨੇ ਦੀ, ਬਣ ਮਤਵਾਲਾ ਤੂੰ।" ਗੀਤ ਗਾਉਂਦੀ ਹੋਈ ਅਨਵਰ ਅਸਲੀ ਰੂਪ 'ਚ ਮੈਖ਼ਾਨੇ ਦੀ ਸਾਕੀ ਬਣ ਗਈ। ਇਸ ਵੇਲੇ ਕਿਹੜਾ ਅਭਾਗਾ ਸੀ ਜਿਹੜਾ ਉਹਦੇ ਹੱਥੋਂ ਜਾਮ ਪੀ ਕੇ ਮਤਵਾਲਾ ਨਾ ਬਣਦਾ। ਪਾਲਾ ਸਿੰਘ ਹੋਰੀਂ ਤਾਂ ਸ਼ਰਾਬ ਦੇ ਕੀੜੇ ਸਨ ਹੀ, ਪਰ ਭਾਈ ਸਾਹਿਬ ਨੂੰ ਕਦੇ ਛਟਾਂਕ ਅੱਧ ਪਾਅ ਤੋਂ ਵੱਧ ਨਸੀਬ ਨਹੀਂ ਸੀ ਹੋਈ। ਅਜਿਹਾ ਸੁੰਦਰ ਮੌਕਾ ਜਿੱਥੇ ਪੀਣ ਦੀ ਤਾਂ ਗੱਲ ਹੀ ਛੱਡੋ, ਨਾਣ ਦੀ ਵੀ ਖੁੱਲ੍ਹ ਸੀ। ਭਾਈ ਹੋਰਾਂ ਵੀ ਅੱਜ ਖੂਬ ਢਿੱਡ ਨੂੰ ਤਾੜ-ਲਤਾੜ ਕੇ ਭਰਿਆ। ਕਰਮ ਚੰਦ ਤੇ ਪੰਡਤ ਹੋਰਾਂ ਤਾਂ ਬੱਸ ਇਹੋ ਸਮਝ ਰਹੇ ਸਨ ਕਿ ਸੰਸਾਰ ਵਿੱਚ ਆਉਣਾ ਹੀ ਅੱਜ ਸਫਲ ਹੋਇਆ ਏ। ਅਨਵਰ ਹੋਰਨਾਂ ਨੂੰ ਤਾਂ ਗਲਾਸ ਫੜਾ ਹੀ ਦਿੰਦੀ ਸੀ, ਪਰ ਇਹਨਾਂ ਦੋਹਾਂ ਦੇ ਬੁੱਲ੍ਹਾਂ ਨਾਲ ਲਾ ਕੇ ਉਹ ਆਪ ਹੀ ਪਿਆਂਦੀ ਸੀ। ਹੁੰਦਿਆਂ-ਹੁੰਦਿਆਂ ਅਨਵਰ ਦਾ ਨਾਜ਼ ਇੱਕ ਕਦਮ ਹੋਰ ਅਗਾਂਹ ਵਧਿਆ। ਐਤਕੀਂ ਉਹ ਜਿਹੜੇ ਦੋ ਗਲਾਸ ਲਿਆਈ ਸੀ, ਉਹਨਾਂ ਵਿੱਚੋਂ ਪਹਿਲਾਂ ਇੱਕ ਘੁੱਟ ਪੀ ਕੇ ਤੇ ਦੋਹਾਂ ਦੇ ਮੂੰਹ ਨਾਲ ਲਾ ਦਿੱਤੇ ਤੇ ਕਿਸ ਅਦਾ ਨਾਲ, ਜਿਸ ਨੇ ਦੋਹਾਂ ਨੂੰ ਉੱਕਾ ਹੀ ਘਾਇਲ ਕਰ ਦਿੱਤਾ। ਹੌਲੀ-ਹੌਲੀ ਜਲਸੇ ਦਾ ਰੰਗ ਪਲਟਣ ਲੱਗਾ। ਸਾਰੇ ਸਰੋਤੇ ਹੁਣ ਕਿਸੇ ਹੋਰ ਦੁਨੀਆਂ ਵਿੱਚ ਸਨ। ਕੋਈ ਅੱਖਾਂ ਮੀਟ ਕੇ ਝੁਠਲਾ ਰਿਹਾ ਸੀ, ਕੋਈ ਅਨਵਰ ਜਾਨ ਲਈ ਵੰਨ-ਸੁਵੰਨੇ ਦੇ ਅਧੂਰੇ ਸ਼ਬਦਾਂ ਵਿੱਚ। ਇਹਨਾਂ ਵਿੱਚੋਂ ਬਹੁਤ ਸਾਰੀ ਗਿਣਤੀ ਉਹਨਾਂ ਲੋਕਾਂ ਦੀ ਵੀ ਸੀ ਜਿਹੜੇ ਉੱਕਾ ਹੀ ਬੇਸੁਧ ਸਨ। ਅਨਵਰ ਨੇ ਅਖ਼ੀਰ ਆਪਣੀ ਲੀਲਾ ਦਾ ਭੋਗ ਪਾਇਆ ਤੇ ਸਾਜ਼ੀਆਂ ਨੂੰ ਸਾਜ਼ ਬੰਨ੍ਹਣ ਦਾ ਇਸ਼ਾਰਾ ਕੀਤਾ। ਸਾਰੰਗੀ ਨੇ ਅੱਜ ਉਮੀਦ ਤੋਂ ਵੱਧ ਆਪਣੀ ਨੌਕਰੀ ਵਜਾਈ ਸੀ। ਉਸਦਾ ਢਿੱਡ ਰੁਪਇਆਂ ਤੇ ਨੋਟਾਂ ਨਾਲ ਭਰ ਗਿਆ ਸੀ।
ਸਾਜ਼ੀ ਆਪਣਾ ਟੰਬਾ ਟੀਹਾ ਸੰਭਾਲਦੇ ਹੋਏ ਆਪਣੇ ਚੁਬਾਰੇ ਵਿੱਚ, ਜਿਹੜਾ ਉਹਨਾਂ ਲਈ ਨਿਯਤ ਕੀਤਾ ਗਿਆ ਸੀ, ਜਾ ਪੁੱਜੇ ਤੇ ਸਰੋਤੇ ਵੀ ਝੂਮਦੇ ਉੱਠ ਤੁਰੇ। ਕਈ ਜਿਹੜੇ ਬਹੁਤ ਹੀ ਜ਼ਿਆਦਾ ਪੀ ਚੁੱਕੇ ਸਨ, ਉਹ ਉੱਥੇ ਹੀ ਲੰਮੇ ਪਏ ਰਹੇ। ਰਾਤ ਦੇ 8 ਵਜੇ ਬਚਨ ਸਿੰਘ ਜਦ ਰਵਾਨੀ ਜਾ ਕੇ ਸੁੰਦਰੀ ਦੇ ਮਕਾਨ ਤੇ ਪੁੱਜਾ ਤਾਂ ਨਿਰਾਸ਼ਤਾ ਨੇ ਉਸਦੀ ਅਜਬ ਹਾਲਤ ਕੀਤੀ ਹੋਈ ਸੀ। ਸੁੰਦਰੀ ਉਸਦਾ ਹਾਲ ਵੇਖ ਕੇ ਬੜੀ ਘਬਰਾਈ ਤੇ ਪਿਆਰ ਨਾਲ ਉਸਦਾ ਹੱਥ ਫੜ ਕੇ ਬੋਲੀ, "ਕਿਉਂ ਇਸ ਤਰ੍ਹਾਂ ਹੋ? ਸੁੱਖ ਤੇ ਹੈ?" ਠੰਡਾ ਸਾਹ ਭਰ ਕੇ ਬਚਨ ਸਿੰਘ ਨੇ ਮੰਜੇ ਤੇ ਬਹਿੰਦਿਆਂ ਹੋਇਆਂ ਕਿਹਾ, "ਸੁੰਦਰੀ ਜੀ, ਮੈਂ ਨਾਕਾਮਯਾਬ ਰਿਹਾ।" ਤੇ ਇਸ ਤੋਂ ਬਾਅਦ ਉਸਨੇ ਦੱਸਿਆ ਕਿ ਕਿਸ ਤਰ੍ਹਾਂ ਕੱਲ੍ਹ ਉਹ ਸਾਰਾ ਦਿਨ ਫਿਰਦਾ ਰਿਹਾ, ਪਰ ਹਰ ਥਾਂ ਤੋਂ ਉਸਨੂੰ ਮੂੰਹ ਦੀ ਖਾਣੀ ਪਈ। ਫਿਰ ਉਸਨੇ ਅੱਜ ਵਾਲੇ ਮੁਜਰੇ ਦਾ ਹਾਲ ਸੁਣਾਇਆ ਕਿ ਦੀਵਾਨਪੁਰ ਵਿੱਚ ਕਿਸ ਤਰ੍ਹਾਂ ਸ਼ਰਾਬ ਦੀਆਂ ਨਹਿਰਾਂ ਵਗ ਰਹੀਆਂ ਤੇ ਚਾਂਦੀ ਸੋਨੇ ਦਾ ਮੀਂਹ ਪੈ ਰਿਹਾ ਹੈ। ਸੁੰਦਰੀ ਦਾ ਗੁਲਾਬੀ ਚਿਹਰਾ ਪੀਲਾ ਹੋ ਗਿਆ। ਉਹ ਇਸ ਖ਼ਿਆਲ ਨਾਲ ਪਰੇਸ਼ਾਨ ਹੋ ਰਹੀ ਸੀ ਜੋ ਆਪਣੇ ਪ੍ਰੀਤਮ ਦੇ ਇਸ ਕੰਮ ਵਿੱਚ ਕੁਝ ਵੀ ਸਹਾਇਤਾ ਨਹੀਂ ਸੀ ਕਰ ਰਹੀ। ਜਿਸ ਦਾ ਭਾਰ ਦੋਹਾਂ ਨੇ ਸਿਰ ਲਿਆ ਸੀ, ਉਸਨੂੰ ਬਚਨ ਸਿੰਘ ਇਕੱਲਾ ਹੀ ਚੁੱਕ ਕੇ ਗਿੱਚੀ ਤੁੜਾ ਰਿਹਾ ਸੀ। ਸੋਚ-ਸੋਚ ਕੇ ਅੰਤ ਉਸਦੇ ਦਿਲ ਵਿੱਚ ਕੋਈ ਐਸਾ ਖ਼ਿਆਲ ਆਇਆ ਜਿਸ ਨੇ ਉਸਦੀ ਚਿੰਤਾ ਕਿਸੇ ਹੱਦ ਤੱਕ ਦੂਰ ਕਰ ਦਿੱਤੀ। ਉਸਦੇ ਚਿਹਰੇ ਤੇ ਖੁਸ਼ੀ ਝਲਕਣ ਲੱਗੀ ਤੇ ਉਹ ਅੱਬੜਵਾਹੇ ਬੋਲ ਉੱਠੀ, "ਤਾਂ ਫਿਰ ਹੁਣ ਮੇਰੀ ਵਾਰੀ ਹੈ।" "ਤੁਹਾਡੀ?" ਬਚਨ ਸਿੰਘ ਹੈਰਾਨੀ ਵਿੱਚ ਬੋਲਿਆ। "ਸੁੰਦਰੀ ਜੀ, ਤੁਸੀਂ ਇਸ ਵਿੱਚ ਕੀ ਸੰਵਾਰ ਸਕਦੇ ਹੋ? ਜਿਸ ਕੰਮ ਨੂੰ ਮੇਰੀ ਇਤਨੇ ਦਿਨਾਂ ਦੀ ਕੋਸ਼ਿਸ਼ ਨਹੀਂ ਕਰ ਸਕੀ, ਉਸ ਕੰਮ ਵਿੱਚ ਤੁਸੀਂ ਕਿਸ ਤਰ੍ਹਾਂ ਕਾਮਯਾਬ ਹੋ ਸਕਦੇ ਹੋ?" ਸੁੰਦਰੀ ਹੌਸਲੇ ਨਾਲ ਬੋਲੀ, "ਜੇ ਕਾਮਯਾਬ ਨਾ ਹੋਵਾਂਗੀ ਤਾਂ ਕੀ ਹਰਜ ਹੈ? ਮੈਂ ਵੀ ਮੁੜ ਆਵਾਂਗੀ। ਆਪਣੇ ਵੱਲੋਂ ਤਾਂ ਯਤਨ ਹੀ ਕਰਨਾ ਏ, ਸਫਲਤਾ ਦੇਣੀ ਤਾਂ ਵਾਹਿਗੁਰੂ ਦੇ ਹੱਥ ਹੈ।" "ਨਹੀਂ ਸੁੰਦਰੀ ਜੀ, ਨਹੀਂ। ਮੈਂ ਤੁਹਾਨੂੰ ਇਸ ਖ਼ਤਰਨਾਕ ਕੰਮ ਵਿੱਚ ਪੈਣ ਦੀ ਸਲਾਹ ਨਹੀਂ ਦੇ ਸਕਦਾ। ਤੁਸੀਂ ਸੁਣੋ ਤਾਂ ਸਹੀ।" "ਹਾਂ।" "ਮੈਨੂੰ ਇੱਕ ਹੋਰ ਤਰਕੀਬ ਸੁੱਝੀ ਹੈ।" "ਕੀ?" "ਟਹਿਣੀਆਂ ਫੜਨ ਦਾ ਖ਼ਿਆਲ ਛੱਡ ਕੇ ਜੇ ਮੁੱਢ ਨੂੰ ਹੀ ਹੱਥ ਪਾਇਆ ਜਾਏ ਤਾਂ?" "ਅਰਥਾਤ?" "ਉਸ ਵੇਸਵਾ ਨੂੰ ਹੀ ਕਿਉਂ ਨਾ ਸਮਝਾਇਆ ਜਾਏ?" ਬਚਨ ਸਿੰਘ ਬੇਤਹਾਸ਼ਾ ਹੱਸਦਾ ਹੋਇਆ ਬੋਲਿਆ, "ਵਾਹ ਸੁੰਦਰੀ ਜੀ, ਜਿਸ ਮੰਤਰ ਨਾਲ ਭੂੰਡਾਂ ਦੀ ਖੱਖਰ ਨਹੀਂ ਕਾਬੂ ਆਉਂਦੀ, ਉਸ ਮੰਤਰ ਨਾਲ ਤੁਸੀਂ ਸੱਪ ਫੜਨਾ ਚਾਹੁੰਦੇ ਹੋ? ਭਲਾ ਇਹ ਵੀ ਕਦੇ ਹੋ ਸਕਦਾ ਹੈ? ਬੰਦੂਕ ਦੀ ਜਿਸ ਗੋਲੀ ਨਾਲ ਆਦਮੀ ਇੱਕ ਵੇਲੇ ਸਹੀ ਨੂੰ ਨਹੀਂ ਮਾਰ ਸਕਦਾ, ਹੋ ਸਕਦਾ ਹੈ ਉਹ ਗੋਲੀ ਸ਼ੇਰ ਨੂੰ ਮਾਰਨ ਲਈ ਕੰਮ ਦੇ ਜਾਵੇ। ਤੁਸੀਂ ਮੈਨੂੰ ਆਗਿਆ ਦੇ ਦਿਓ।" "ਚੰਗਾ, ਜੇ ਤੁਹਾਡੀ ਇਹੋ ਮਰਜ਼ੀ ਹੈ ਤਾਂ ਮੈਂ ਤੁਹਾਨੂੰ ਰੋਕਣਾ ਨਹੀਂ ਚਾਹੁੰਦਾ, ਪਰ ਹੈ ਇਹ ਪਾਣੀ ਰਿੜਕਣ ਵਾਲਾ ਕੰਮ।" "ਕੁਝ ਵੀ ਹੋਵੇ।" "ਬਹੁਤ ਅੱਛਾ, ਤੁਹਾਡੀ ਮਰਜ਼ੀ। ਤਾਂ ਚਲੋ, ਮੈਨੂੰ ਹੁਣ ਦੀਵਾਨਪੁਰ ਲੈ ਚੱਲੋ। ਮੈਂ ਇੱਕ ਵਾਰੀ ਆਪਣਾ ਜ਼ੋਰ ਲਾ ਵੇਖਾਂ। ਪਰ ਇੰਨੀ ਰਾਤ ਗਈ ਤੁਸੀਂ ਇੱਥੇ ਵਾਪਸ ਕੀਕਣ ਆ ਸਕੋਗੇ?" "ਵਾਪਸ ਆਉਣ ਦੀ ਲੋੜ ਨਹੀਂ। ਮੈਂ ਰਾਤ ਦਾ ਬਾਕੀ ਹਿੱਸਾ ਤੁਹਾਡੇ ਘਰ ਹੀ ਰਹਿ ਕੇ ਗੁਜ਼ਾਰ ਲਵਾਂਗੀ।" "ਚੰਗਾ, ਚਲੋ।" ਕਹਿਣ ਤੋਂ ਬਾਅਦ ਬਚਨ ਸਿੰਘ ਨੇ ਸੁੰਦਰੀ ਨੂੰ ਨਾਲ ਲਿਆ ਤੇ ਦੋਵੇਂ ਦੀਵਾਨਪੁਰ ਵੱਲ ਤੁਰ ਪਏ।